ਸਵਾਗਤ ਹੈ ਜੀ ਅੱਜ ਦੇ ਵਲੌਗ 'ਚ। ਗੰਨਾ ਦੇਖਣ ਆਏ ਸੀ, ਸਾਬੇ ਦਾ ਸਾਬਾ ਲੱਗਾ ਤਰਫਾਲੀ ਫੇਰਨ। ਤੇ ਗੰਨਾ ਦੇਖਣ ਆਇਆ ਸੀਗਾ, ਲੱਖਾ ਆਇਆ ਆ, ਮੈਂ ਆ, ਦੋਨੇ ਜਣੇ ਆਏ ਆ। ਲੱਖਾ ਉਹ ਖੜ੍ਹਾ ਸਾਹਮਣੇ। ਇੱਕ ਤੇ ਇਹ ਲਾਲਿਆਂ ਵਾਂਗੂੰ ਸਾਫਾ ਨਹੀਂ ਸੂਤ ਆਉਂਦਾ ਇਹਦਾ ਲੱਖੇ ਦਾ, ਹੈਂ। ਤੇ ਆਹ ਜਿੰਨਾ ਆਹ ਕਣਕ ਤਾਈਂ ਆ, ਕਣਕ ਤੋਂ ਸਿੱਧਾ ਸਿੱਧਾ ਉੱਧਰ ਉਹ ਸਿਰੇ ਤੱਕ ਚੱਲ ਗਿਆ। ਪਰਲੇ ਬੰਨੇ ਬਿੱਟੂ ਦਾ, ਉਹ ਕਣਕ ਵਾਲਾ ਇਹਦਾ ਆ, ਮੱਕੀ ਪਰੇ ਸਤਨਾਮ ਦੀ ਆ। ਉਹ ਕਮਾਦ ਉਹ ਬਿੱਟੂ ਦਾ, ਉਹ ਜਿਹੜਾ ਵੱਡਾ ਵੱਡਾ ਨਹੀਂ ਕਮਾਦ, ਜਿੱਥੇ ਆਪਾਂ ਸਪਰੇਅ ਉਦਣ ਲਾਸਟ ਤੱਕ ਕੀਤੀ ਸੀ, ਓਨਾ ਓਨਾ ਇਹਦਾ ਉਹ ਸਿਰੇ ਤੱਕ ਆ।
ਸਿੱਧਾ ਹੀ ਚੱਲ ਗਿਆ ਫੇਰ।
ਹਾਂ, ਸਿੱਧਾ। ਇੱਥੇ ਹੈਗੇ ਇਹਦੇ 12-13 ਖੇਤ। ਹਾਂ, ਇੱਕੋ ਹੀ ਟੱਕ। ਗੰਨਾ ਸੋਹਣਾ ਹੋਇਆ ਸਾਰਾ ਹੀ ਇਹਦਾ 94 ਹਲੇ ਫਟਾਰ ਬਹੁਤ ਥੱਲਿਓਂ ਫੁੱਟਣ ਡਿਆ ਆ। ਸੂਏ ਨਿਕਲਣ ਡਏ ਆ, ਪਾਣੀ ਲਾਇਆ ਤਾਂ ਆਹ ਦੇਖੋ ਸੂਆ ਨਿਕਲਿਆ ਹੋਰ, ਨਵਾਂ ਨਿਕਲਿਆ ਇਹ। ਤੇ ਜੰਮ ਬਹੁਤ ਸੋਹਣਾ। ਆਹ ਦੇਖੋ ਇੱਥੇ ਪਾਣੀ ਲੱਗਾ, ਪਾਣੀ ਲੱਗਣ ਤੋਂ ਬਾਅਦ ਆਹ ਚੌਹਾਂ ਹੀ ਸੂਏ ਬਾਅਦ 'ਚ ਨਿਕਲੇ ਆ ਇਹਦੇ। ਗੰਨਾ ਜਿੱਧਰ ਨੂੰ ਵੀ ਮਰਜ਼ੀ ਨਿਗਾਹ ਮਾਰ ਲਈਏ, ਭਰ ਗਿਆ ਖੇਤ। ਸਪਰੇਅ ਵੀ ਉਦਣ ਇਹਨੇ ਮਾਰਤੀ ਸੀਗੀ, ਬਿਮਾਰੀ ਵੀ ਹੈ ਨਹੀਂ ਇਹਨੂੰ। 95 ਨੂੰ ਹੱਲੇ ਵਿੱਚ ਹੈਗੀ ਆ ਬਿਮਾਰੀ। ਤੇ ਇਹਨੂੰ 94 ਨੂੰ ਵੀ ਉਦਣ ਨਾਲ ਲੱਗਦੀ ਮਾਰ ਦਿੱਤੀ ਸੀਗੀ। 94 ਮੋਢੇ ਨੂੰ ਉਦਣ ਸੁੰਡੀ ਜਿਹੀ ਸੀ, ਪਪੀਲੀ ਜਿਹੀ। ਚਲੋ ਸਪਰੇਅ ਕਰਤੀ, ਵਧੀਆ ਹੋ ਗਿਆ। ਹੁਣ ਜਿੱਧਰ ਨੂੰ ਮਰਜ਼ੀ ਇਹਦੇ ਨਿਗਾਹ ਮਾਰ ਲਓ, ਸਭ ਵਧੀਆ ਆ ਕਮਾਦ ਟੌਪ ਦਾ। ਉੱਧਰ ਨੂੰ ਵੀ ਵਧੀਆ ਆ ਕਮਾਦ। ਆਪਾਂ ਉਦਣ ਦੇ ਆਏ ਆ ਲੱਖੇ, ਕਾਫੀ ਦਿਨ ਹੋ ਗਏ, ਮੇਰੇ ਖਿਆਲ 20 ਕੁ ਦਿਨ ਹੀ ਆਏ ਹੋਣੇ ਆ ਇਹਨੂੰ ਗੰਨਾ ਦੇਖਣ ਆਪਾਂ। ਜਿੱਥੇ ਨਿਕਲਿਆ ਜਾੜਿਆਂ ਦੇ ਜਾੜੇ ਹੀ ਆ। ਦੇਖੋ ਇੱਥੋਂ ਨਾ ਦੋ ਨਿਕਲੇ ਨਵੇਂ। ਉਹ ਗੰਨਾ ਨਿਕਲਣ ਡਿਆ, ਇਹ ਉਹ ਵਾਲਾ ਗੰਨਾ ਦੇਖੋ, ਆਹ ਗੰਨਾ ਨਿਕਲਣ ਡਿਆ, ਆਹ ਦੇ, ਆਹ ਇੱਕ ਨਵਾਂ ਨਿਕਲਿਆ ਵਿੱਚ, ਆਹ ਦੇ ਪਠਾਰ ਜਿਹਾ। ਰਹਿਣ ਦਾ ਵਾ ਪਾਣੀ ਲੱਗਣ ਤੋਂ ਬਾਅਦ ਹੁਣ ਤਰਫਾਲੀ ਫੇਰ ਕੇ ਛੱਡ ਦੇਣਾ ਇਹ, 10 ਦਿਨ ਨਹੀਂ ਇਹਨੂੰ ਉਹਨੇ ਕੁਛ ਕਰਨਾ। ਜਿੱਦਣ ਸੁੱਕਣ ਲੱਗਾ ਉਦਣ ਫੇਰ ਪਾਣੀ ਲਾਉਣਾ, ਪਾਣੀ ਲਾ ਕੇ ਤੇ ਫੇਰ ਇਹਦਾ ਬੁਣਾਈ ਕਰਨੀ ਆ। ਹੱਲੇ ਬੁਣਾਈ ਦੀ ਬੱਤ 'ਚ ਨਹੀਂ ਆਇਆ, ਜੇ ਬੁਣਾਈ ਕਰਤੀ ਥੱਲਿਓਂ ਜਿਹੜਾ ਫਟਾਰ ਆ ਘੁੱਟਿਆ ਜਾਣਾ, ਜਿੱਦਾਂ ਹੁਣ ਆਹ ਫਟਾਰ ਆਉਣ ਡਿਆ ਥੱਲਿਓਂ, ਆਹ ਦੇਖੋ, ਇੱਦਾਂ ਦਾ ਫੇਰ ਫਟਾਰ ਥੋੜ੍ਹਾ ਰੁਕ ਜਾਂਦਾ। ਹੁਣ ਆਹ ਗੰਨੇ ਦੇ ਮੁੱਢ ਆ, ਇਹ ਆਹ ਦੇਖੋ, ਇਹਦੇ ਮੁੱਢ ਫੁੱਟਣ ਡਿਆ, ਪਰਲੇ ਬੰਨੇ ਵੀ ਫੁੱਟਣ ਡਿਆ ਆ, ਫਟਾਰ ਬਥੇਰਾ ਫੁੱਟਣ ਡਿਆ ਆ। ਇਹ ਲਾਂਗਰਾਂ ਫੇਰ ਘਟ ਜਾਣੀਆਂ ਵਿੱਚੋਂ। ਤੇ ਲੱਗਾ ਆ, ਸ਼ਾਮਾਂ ਪੈ ਚੱਲੀਆਂ ਆ, ਤਰਫਾਲੀ ਫੇਰਦਾ ਆ। ਆਉਂਦਾ ਤਾਂ ਮੈਂ ਦਿਖਾਉਣਾ ਤੁਹਾਨੂੰ। ਆਉਂਦਾ ਵਾ ਸਾਬਾ, ਗੰਨੇ ਦੀ ਬੁਣਾਈ ਕਰਨ ਡਿਆ ਆ। ਹਾਂ, ਬੁਣਾਈ, ਸੌਰੀ, ਤਰਫਾਲੀ ਫੇਰਨ ਡਿਆ ਗੰਨੇ 'ਚ। ਤੇ ਮਿਲਣ ਆਏ ਆ ਸਪੈਸ਼ਲ ਇਹਨੂੰ ਗੰਨਿਆਂ ਦੇ ਵਿੱਚ ਵੀ ਕੀ ਕਰਦਾ ਕੀ ਨਹੀਂ। ਤੇ ਕਈ ਸਿਹਾਰੀਆਂ ਬਿਹਾਰੀਆਂ ਦੇਖੀ ਦੀਆਂ ਕਰੀ ਦੀਆਂ ਇਹ।
ਵਧੀਆ ਬੱਤ ਤੇ ਤਰਫਾਲੀ ਇਹਦੀ ਫਿਰ ਚੱਲੀ ਆ। ਲਓ ਜੀ, 20 ਦਿਨਾਂ ਬਾਅਦ ਅੱਜ ਗੰਨੇ ਦੇ ਵਿੱਚ ਆ ਕੇ ਦੇਖਿਆ, ਹੁਣ ਟਰੈਕਟਰ ਤੇ ਚੜ੍ਹ ਕੇ ਦੇਖਣ ਡਏ ਆ। ਸਰਦਾਰ ਫੇਰਦਾ ਤਰਫਾਲੀ, ਇਹਦੇ ਨਾਲ ਹੀ ਹੁਣ ਗੇੜਾ ਲਾਉਂਦੇ ਲਾਉਂਦੇ ਅਸੀਂ ਕਿਹਾ ਵੀ ਉੱਧਰਲੇ ਸਿਰੇ ਵੀ ਗੇੜਾ ਮਾਰ ਆਈਏ। ਤੇ ਤਰਫਾਲੀ ਅੱਧੇ ਕੁ ਜੇ ਫਿਰ ਚੱਲੀ ਆ, ਅੱਧਾ ਪਲਾਟ ਇੱਥੇ ਹੋ ਜਾਂਦਾ ਮੋਟਰ ਦੇ ਬਰਾਬਰ। ਇੱਧਰਲੇ ਬੰਨੇ ਪਾਣੀ ਪਹਿਲਾਂ ਲੱਗਾ ਆ, ਜਿਹੜੇ ਖੇਤ ਆ, ਇੱਧਰਲੇ ਮਗਰਲਿਆਂ ਖੇਤਾਂ ਨੂੰ ਪਹਿਲਾਂ ਦਾ ਲੱਗਾ ਆ। ਤੇ ਗੰਨਾ ਸਾਰਾ ਹੀ ਇੰਨਾ ਕੁ ਟੌਪ ਦਾ। ਮੈਂ ਸਰਦਾਰ ਨੂੰ ਕਹਿੰਦਾ ਸੀ, ਮੈਂ ਕਿਹਾ ਸਰਦਾਰਾ ਨਜ਼ਰ ਨਾ ਲੱਗ ਜਾਵੇ ਕਿਤੇ, ਝਾਟੀ ਝੁੱਟੀ ਜਿਹੀ ਟੰਗ ਦੇ ਇਹਨੂੰ। ਵਾਕਿਆ ਸੋਹਣਾ, ਰੂਹ ਖੁਸ਼ ਹੁੰਦੀ ਆ ਲੱਖਿਆ। ਹੈਂ, ਗੰਨਾ ਪੂਰਾ ਟੌਪ ਦਾ, ਹਲੇ ਜੰਮ ਬਹੁਤ ਨਿਕਲਣ ਡਿਆ ਗੰਨੇ ਦਾ, ਜੰਮ ਪੂਰਾ ਨਿਕਲਣ ਡਿਆ। ਇੱਥੇ ਇੱਕ ਡਬਲ ਪਾਣੀ ਪਿਆ ਸੀ ਉਦਣ ਕਹਿੰਦੇ ਆਪਾਂ। ਆਹ ਦੇਖ ਲੈ, ਇੱਥੇ ਵੀ ਉਹ ਨਿਕਲ ਆਇਆ ਗੰਨਾ ਸਾਰਾ ਹੀ। ਆਪਣੀਆਂ ਅੱਖਾਂ ਜ਼ਿਆਦਾ ਕੈਚ ਕਰਦੀਆਂ, ਹਲੇ ਮੋਬਾਈਲ ਘੱਟ ਕਰਦਾ। ਮੋਬਾਈਲ 'ਚ ਏਦਾਂ ਲੱਗਦਾ ਜਿੱਦਾਂ ਗੰਨਾ ਜਿਹੜਾ ਛੋਟਾ ਵੀ ਨਾਕਾ ਹੁੰਦਾ।
ਸਰੋਂ ਨਾਲੋਂ ਠੀਕ ਹੈ।
ਪਿਛਲੇ ਸਾਲ ਨਾਲੋਂ ਵਧੀਆ ਨਾ, ਪਰ ਪਿਛਲੇ ਸਾਲ ਮਾਮਾ 650 ਪਲੱਸ ਨਿਕਲਿਆ ਗੰਨਾ ਤੇਰਾ। ਐਤਕਾਂ ਉਹਨੋਂ ਵਧਣਾ ਹੀ ਆ। ਉਹ ਛੱਡਿਆ ਆਂਡੇ ਆ।
ਹਾਂ,
ਟਟੌਲੀ ਦੇ ਆਂਡੇ ਆ, ਦੇਖ ਲਓ। ਕਹਿੰਦੇ ਜ਼ਿਮੀਂਦਾਰ ਬੰਨ੍ਹਦੇ ਆ, ਉਹ ਦੇਖ ਲਓ, ਜਿੱਥੇ ਸੀ ਉੱਥੇ ਉਦਾਂ ਹੀ ਛੱਡ ਦਿੱਤਾ, ਫੇਰਿਆ ਨਹੀਂ। ਟਟੌਲੀ ਦੇ ਆਂਡੇ ਆ ਉੱਥੇ। ਜ਼ਿਮੀਂਦਾਰ ਤਾਂ ਹਰ ਇੱਕ ਚੀਜ਼ ਤੇ ਬਚਾਅ ਹੁੰਦੀ, ਬਚਾਉਂਦਾ ਜਾਨਵਰ ਨੂੰ, ਕਿਸੇ ਵੀ ਚੀਜ਼ ਨੂੰ। ਆਹ ਦੇਖ ਲਓ, ਸਿਰੇ ਤੱਕ ਹੀ ਆ ਚੱਲੇ ਆ। ਸਾਰਾ ਹੀ ਗੰਨਾ ਸੋਹਣਾ ਆ। ਗੰਨਾ ਇੱਧਰ ਵੀ ਸੋਹਣਾ ਆ, ਇੱਧਰਲੇ ਸਿਰੇ ਵੀ। ਲੱਗੇ ਕਿਤੇ ਵੀ ਨਹੀਂ ਨਿੰਦਣ ਵਾਲਾ ਗੰਨਾ ਯਾਰ, ਸਾਰਾ ਹੀ ਸੋਹਣਾ ਆ।
ਸਭ ਤੋਂ ਵਧੀਆ ਹੈ ਕਿ ਇੱਕ ਕੱਖ ਹੈ ਨਹੀਂਗਾ।
ਕੱਖ ਹੈ ਨਹੀਂ, ਕੱਖ ਹੈ ਨਹੀਂ। ਕੱਖ ਤੋਂ ਬਚਾਅ ਆ, ਕਿਤੇ ਵੀ ਤਿੜ ਵੀ ਨਹੀਂ ਗੀ ਘਾਹ ਦੀ। ਜੰਮ ਵੀ ਸੋਹਣਾ, ਕੱਖ ਦੀ ਕੋਈ ਤਿੜ ਵੀ ਹੈ ਨਹੀਂ, ਸਾਰੇ ਤਰ੍ਹਾਂ ਹੀ ਹੱਥ ਸਹੀ ਆ। ਇੱਧਰਲੇ ਖੇਤ ਦੀ ਤਾਂ ਤਰਫਾਲੀ ਵੀ ਬੱਤ ਤੇ ਲੱਗੀ ਆ ਫਿਰ। ਕੱਲ੍ਹ ਦੀ ਰਸ ਕੱਢੀ ਆ, ਉਹ ਗੁੱਲੀਆਂ ਤੁਰੀਆਂ ਫਿਰਦੀਆਂ। ਪਾਣੀ ਲਾ ਕੇ ਹਟਿਆ ਬੂਟਿਆਂ ਨੂੰ, ਇੱਧਰ ਵੀ ਲਾਇਆ ਪਾਣੀ।
ਤੇ ਉਧਰ ਵੀ ਅੰਬ ਵੱਲ ਵੀ, ਅੰਬ ਨੂੰ ਵੀ ਭਰ ਕੇ ਹਟਿਆ, ਦਿਖਾਉਣਾ ਮੈਂ ਉਧਰ ਜਾ ਕੇ। ਅੰਬ ਦੇ ਲਾਗੇ ਵੀ ਇਦਾਂ ਖਾਲੀਆਂ ਕੱਢੀਆਂ ਆ, ਉਦਾਂ ਤਾਂ ਗਿੱਲ ਇੱਥੇ ਮੁੱਢ ਤੱਕ ਆਈ ਸੀ, ਪਰ ਖਾਲੀਆਂ ਕੱਢ ਦਿੱਤੀਆਂ ਵੀ ਹੋਰ ਗਿੱਲ ਦੂਰ ਤਾਈਂ ਚੱਲ ਜਾਵੇ। ਪਾਣੀ ਭਰ ਕੇ ਹਟਿਆ ਸਾਰੇ ਇੱਥੇ ਅੰਬ ਦੇ ਮੁੱਢ ਤੇ ਨਾਲ ਕੱਢ ਦਿੱਤੀਆਂ ਆ ਆਹ ਖਾਲੀਆਂ ਵੀ ਚੱਲ ਇਹਨੂੰ ਪਾਣੀ ਜਾਵੇ। ਅੰਬੀਆਂ ਕਿਰੀ ਜਾਂਦੀਆਂ ਵੀ ਥੋੜ੍ਹਾ ਪਾਣੀ ਲੱਗਣ ਨਾਲ ਸ਼ਾਇਦ ਘੱਟ ਕਿਰਨਗੀਆਂ। ਤੇ ਉਧਰ ਵੀ ਬੂਟਿਆਂ ਨੂੰ ਵੀ ਪਾਣੀ ਲਾ ਕੇ ਹਟਿਆ, ਜਿਹੜੇ ਪਰੇ ਬੀਜੇ ਆ ਸਾਰੇ, ਟੋਟਲ ਜਿੰਨੇ ਵੀ ਬੂਟੇ ਬੀਜੇ ਸਾਰਿਆਂ ਨੂੰ ਪਾਣੀ ਲਾ ਕੇ ਹਟਿਆ। ਤੇ ਆਹ ਅੰਬੀਆਂ ਇਦਾਂ ਡਿੱਗੀ ਜਾਂਦੀਆਂ, ਹਵਾ ਵੀ ਕੋਈ ਇੰਨੀ ਜ਼ਿਆਦਾ ਤੇਜ਼ ਨਹੀਂ ਵਗਦੀ, ਫੇਰ ਵੀ ਟੱਪ ਟੱਪ ਡਿੱਗੀ ਜਾਂਦੀਆਂ। ਰਾਤ ਬਾਰਿਸ਼ ਹੋ ਗਈ, ਸੋਹਣਾ ਪੈ ਗਿਆ ਮੀਂਹ ਰਾਤ। ਹਨੇਰੀ ਪਹਿਲਾਂ ਬਹੁਤ ਸੀਗੀ, ਹਨੇਰੀ ਤੋਂ ਬਾਅਦ 'ਚ ਮੀਂਹ ਪਿਆ, ਘਰਾਲਾਂ ਵਗੀਆਂ ਰਾਤ ਦੀਆਂ। ਉੱਦਾਂ ਸੁੱਕੇ ਸੀਗੇ, ਵਾਹਣ ਪੱਟ ਨਹੀਂ ਹੋਣੇ ਸੀਗੇ। ਤੇ ਆਹ ਦੇਖੋ ਕਿੱਥੇ ਤੱਕ ਆੜ ਦੇ ਵਿੱਚ ਉਹ ਤੱਕ ਅੰਬੀਆਂ ਗਈਆਂ ਆ ਤੇ ਕਿੱਥੇ ਉਹ ਅੰਬ ਆ। ਆਹ ਅੰਬ ਆ, ਉੱਥੋਂ ਰੁੜ ਕੇ ਵਿੱਚ ਦੀ ਪਾਣੀ ਦੇ ਹੋ ਗਏ, ਅੰਬੀਆਂ ਇੱਥੇ ਤੱਕ ਆ ਗਈਆਂ ਆ, ਉਹ ਮੋਹਰ ਤੱਕ ਚਲ ਗਈਆਂ ਆ। ਅੱਜ ਇੱਥੇ ਗੁੱਡ ਗਡਾਈਆ ਕੁਛ ਤਾਂ ਸ਼ਾਮੀਂ ਕਰ ਦਿੱਤਾ ਸੀ ਇੱਥੇ ਸਬਜ਼ੀ ਦਾ, ਕੁਛ ਹੁਣ ਕੀਤਾ ਗੁੱਡ ਗਡਾਈਆ, ਕਰ ਦਿੱਤੀ ਪੱਧਰੀ। ਬੇਲਾਂ ਰਾਤ ਹਨੇਰੀ ਨੇ ਝੰਬ ਸੱਟੀਆਂ। ਤੇ ਮਿਰਚਾਂ ਤੇ ਟਮਾਟਰ ਸਾਫ਼ ਕਰਤੇ, ਘਾਹ 'ਚ ਪਤਾ ਨਹੀਂ ਲੱਗਦਾ ਇਹ ਕਿੱਥੇ ਹੈਗੇ ਕਿੱਥੇ ਨਹੀਂ। ਹੁਣ ਇੱਕ ਵਾਰ ਕਰਤੀਆਂ ਸਾਫ਼, ਹੁਣ ਹਫ਼ਤਾ 10 ਦਿਨ ਨਿਕਲ ਜਾਣਾ। ਤੇ ਬਤਾਊਂ ਵੀ ਸੋਹਣੇ ਲੱਗ ਗਏ ਆ, ਤੁਰ ਪਏ ਆ। ਦੇਖਦੇ। ਅਮਰੂਦ ਨੂੰ ਫੁੱਲ ਬਹੁਤ ਆਇਆ, ਫਲ ਵੀ ਬੜਾ ਲੱਗਾ, ਫੁੱਲ ਵੀ ਬਹੁਤ ਆਇਆ ਆ। ਤੇ ਉਧਰ ਕਿੱਦਾਂ ਫੁੱਲ ਤੇ ਫਲ ਕਿੱਦਾਂ ਆਇਆ ਅਮਰੂਦ ਨੂੰ। ਫੁੱਲ ਵੀ ਬਹੁਤ ਆਏ ਆ ਪਹਿਲਾਂ, ਫਲ ਵੀ ਬੜਾ ਲੱਗਾ ਆ, ਸਾਰਾ ਹੀ ਭਰਿਆ ਪਿਆ, ਪੱਤੇ ਹੁਣ ਆਉਣ ਲੱਗੇ ਇਹਨੂੰ ਅਮਰੂਦ ਨੂੰ। ਬਾਕੀ ਉਧਰ ਜਿਹੜਾ ਲਾਇਆ ਸੀ ਉਹਨੂੰ ਪਾਣੀ ਤੇ ਨਹੀਂ ਲਾਇਆ, ਰਾਤ ਮੀਂਹ ਇੰਨਾ ਕੁ ਪੈ ਗਿਆ ਆ ਵੀ ਪਹਿਲੇ ਪਾਣੀ ਲੱਗੇ ਦੇ ਵਿੱਚ ਪਾਣੀ ਖੜ੍ਹ ਗਿਆ। ਪਰਸੋਂ ਸਵੇਰੇ ਲਾਇਆ ਸੀ ਪਾਣੀ ਤੇ ਰਾਤ ਮੀਂਹ ਚੰਗਾ, ਸ਼ਾਮਾਂ ਨੂੰ ਮਾਰਦਾ ਇੱਧਰਲੇ ਬੰਨੇ। ਬਾਕੀ ਸਪਰੇਅ ਕਰ ਦੇਣੀ, ਹੁਣ ਮੀਂਹ ਪੈ ਗਿਆ, ਮੀਂਹ ਦੇ ਵਿੱਚ ਹੀ ਉਹ ਸਪਰੇਅ ਹੁੰਦੀ ਘਾਹ ਵਾਲੀ। ਬਾਕੀ ਸਪਰੇਅ ਕਰ ਦਾਂਗੇ ਜਿੱਥੇ ਸਬਜ਼ੀਆਂ ਹੈ ਨਹੀਂ ਗੀਆਂ ਤੇ ਘਾਹ ਘੂਹ ਸੁੱਕ ਜਾਊਗਾ। ਇੱਥੇ ਅਮਰੂਦ ਦਾ ਆਲਾ ਦੁਆਲਾ ਥੱਲਾ ਥੁੱਲਾ ਸਭ ਸਪਰੇਅ ਕਰਕੇ ਪੱਧਰਾ ਕਰਨਾ ਹੈ। ਤੇ ਇੱਧਰਲੇ ਬੰਨੇ ਵੀ ਉਹ ਘਾਹ ਘੂਹ ਆੜੀਆਂ ਬੇਲਾਂ ਆ ਰਵਾਂ ਦੀਆਂ, ਇਹ ਥੋੜ੍ਹੀਆਂ ਜਿਹੀਆਂ ਪੱਟ ਕੇ ਦੇਣੀਆਂ ਕਿਸੇ ਨੂੰ, ਬਾਕੀ ਥੋੜ੍ਹੀਆਂ ਜਿਹੀਆਂ ਰੱਖ ਲਾਂਗੇ, ਉਹ ਜ਼ਿਆਦਾ ਬੇਲਾਂ ਦਾ ਵੀ ਇਹਨਾਂ ਦਾ ਫਾਇਦਾ ਨਹੀਂ ਕੋਈ। ਤੇ ਬਾਕੀ ਘਾਹ ਘੂਹ ਦੀ ਮਾਰ ਦਾਂਗੇ ਸਪਰੇਅ। ਮੌਸਮ ਠੰਡਾ ਹੋਇਆ ਆ, ਮੀਂਹ ਪੈ ਗਿਆ ਰਾਤ ਤੇ ਘੱਟਾ ਘੁੱਟਾ ਤਾਂ ਗਿਆ ਬਹਿ। ਆਹ ਸਾਰਾ ਹੀ ਘਾਹ ਵਿੱਚੋਂ ਹੀ ਕੱਢਿਆ ਉਹਦੇ, ਆਹ ਵੀ ਸਬਜ਼ੀ ਦੇ ਵਿੱਚੋਂ ਨਿਕਲਿਆ, ਉਹ ਵੀ ਜਿਹੜਾ ਢੇਰ ਲੱਗਾ ਸਬਜ਼ੀ ਚੋਂ ਕੱਢਿਆ। ਇੱਧਰਲੇ ਬੰਨੇ ਉਹ ਵੀ ਸਬਜ਼ੀ ਦੇ ਵਿੱਚੋਂ ਘਾਹ ਕੱਢਿਆ ਤੇ ਉਹ ਪਰਲੇ ਬੰਨੇ ਲੱਗਾ ਉਹ ਵੀ ਘਾਹ ਸਬਜ਼ੀ ਚੋਂ ਕੱਢਿਆ। ਘਾਹ ਬਹੁਤ ਹੋਇਆ ਸੀ, ਸਬਜ਼ੀ ਉਨੀ ਨਹੀਂ ਹੁੰਦੀ ਜਿੰਨਾ ਘਾਹ ਹੁੰਦਾ ਵਿੱਚ। ਤੇ ਦਿਖਾਉਂਦੇ ਬਾਕੀ ਦਿਨੇ ਜਿੱਦਾਂ ਚੱਲਦਾ ਕੰਮ ਅੱਜ। ਰਾਤ ਦੀ ਹਨੇਰੀ ਨਾਲ ਰੁੱਖ ਟੁੱਟੇ ਆ, ਮੈਂ ਰਸਤੇ 'ਚ ਵੀ ਦਿਖਾਉਣਾ ਤੁਹਾਨੂੰ।
ਇਹ ਕਾਫੀ ਮੱਕੀ ਹੈ, ਸਾਰੇ ਇੰਨੇ ਹੁਣ ਤੱਕ ਚੱਲਦੇ ਆ। ਕੀ ਇਹ ਚੋਂ ਨਿਕਲਦਾ ਹੋਊ, ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਇੱਥੇ ਕੁਛ ਨਾ ਕੀ ਨਿਕਲਦਾ ਹੋਊਗਾ। ਹੁਣ ਸੁੱਕੇ ਗੰਨੇ ਮੁੱਕ ਗਏ, ਉੱਦਾਂ ਇਹਨਾਂ ਦੇ ਹੁਣ ਤਾਂ ਗੰਨੇ ਤਾਜ਼ੇ ਆ, ਪਰ ਬੇਹੇ ਗੰਨੇ ਬਹੁਤ ਪੁਰਾਣੇ ਪਏ ਹੋਏ। ਰਾਤ ਹਨੇਰੀ ਕਾਫੀ ਆ ਤੇ ਕਿੱਡੇ ਕਿੱਡੇ ਡਾਹਣੇ ਤੋੜ ਤੋੜ ਕੇ ਸਿੱਟੇ ਆ। ਇੱਥੇ ਤੁਹਾਨੂੰ ਉੱਪਰ ਦਿਖਾਉਣਾ ਹੋਰ ਵੀ ਇੱਕ ਨਾ ਮੱਕੀ ਆ ਟੋਟਲੀ, ਉਹ ਵਿੱਚੋਂ ਪਿੰਡ ਦੇ ਲਾਗੋਂ ਲੰਮੀ ਪਾਈ ਆ। ਮੈਂ ਦਿਖਾਉਣਾ, ਆਹ ਮੱਕੀ ਆ, ਸਾਰੀ ਲੰਮੀ ਪਾਤੀ ਆ, ਟੋਟਲੀ ਥੱਲੇ ਡਿੱਗ ਪਈ ਆ ਮੱਕੀ ਇਹ। ਇੱਧਰਲੇ ਬੰਨੇ ਨੂੰ, ਉਹ ਮੋਹਰਲੇ ਬੰਨੇ ਦੇ ਇੱਥੋਂ ਗਾਂਹ ਚਾਰਾ ਆ, ਪਰਲੇ ਬੰਨੇ ਉਹਦੀ ਦੀਦੀ ਆ, ਉੱਧਰ ਜਾ ਨਹੀਂ ਹੋਣਾ, ਗਿੱਲਾ ਆ। ਸਾਰੀ ਲੰਮੀ ਪਾਈ ਆ ਮੱਕੀ। ਇੱਧਰਲੇ ਬੰਨੇ ਦੀ ਦੀਦੀ ਆ, ਮੋਹਰਲੀ ਪੱਕੀ ਤੇ ਬਿਲਕੁਲ ਹੀ ਦੇਖਣ ਨੂੰ ਰੀੜਕ ਲੱਗਦੀ, ਟੋਟਲ ਲੰਮੀ ਪਾਈ। ਰਾਤ ਦੀ ਛਿੱਪ ਦੇ ਨਾਲ ਨਾ ਉੱਥੋਂ ਪਾਣੀ ਉਹਦੇ ਤਵੀ 'ਚ ਭਰਿਆ, ਤਵੀ 'ਚੋਂ ਭਰ ਕੇ ਆ ਦੇਖੋ ਇੱਥੇ ਤੱਕ ਆ। ਰਾਤ ਦੀਆਂ ਅਲਮਾਰੀਆਂ ਲਮੂਰੀਆਂ ਜਿਹੀਆਂ ਚੱਕ ਚੱਕ ਹਨੇਰੀ ਨੇ ਮੁੱਧੀਆਂ ਮਾਰੀਆਂ ਆ। ਹਨੇਰ ਖਾਨਾ ਬਹੁਤ ਜ਼ਿਆਦਾ ਸੀਗਾ ਰਾਤ। ਉਹ ਪਾਣੀ ਕੱਢਦਾ ਹੁਣ ਕੜਾਹੇ 'ਚ, ਕੜਾਹੇ 'ਚੋਂ ਫਿਰ ਬਾਹਰ ਕੱਢ ਦੂੰਗਾ। ਭਰਿਆ ਪਿਆ ਪਾਣੀ ਇੱਧਰ ਵੀ ਨਿਕਲ ਜਾਊਗਾ ਪਾਣੀ ਤਵੀ ਦੇ ਵਿੱਚ, ਉੱਦਾਂ ਨੁਕਸਾਨ ਕਰਨਾ ਇਹਨੇ। ਇੱਧਰ ਕੜਾਹੇ 'ਚ ਆਜੂ, ਕੜਾਹੇ 'ਚੋਂ ਬਾਹਰ ਕੱਢ ਦੂੰਗਾ ਪਾਣੀ ਨੂੰ। ਬਾਲਣ ਬੂਲਣ ਅੰਦਰ ਲਾਇਆ ਸਾਰਾ, ਅਗਲੇ ਸਾਲ ਲਈ ਲਾਇਆ ਬਾਲਣ ਸਾਰਾ। ਇਹ ਗੁੱਲੀਆਂ ਬਲ ਜਾਣਗੀਆਂ। ਖੋਰੀ ਦਾ ਦੇਖੀ ਜੋ, ਖੋਰੀ ਨਾ ਵੀ ਹੋ ਕਿਸੇ ਨੂੰ ਚੁਕਾ ਦਾਂ, ਗਲ ਗਈ ਤਾਂ ਵੀ ਕੋਈ ਨਹੀਂ ਉਹਦਾ। ਉਦੋਂ ਨੂੰ ਬਾਲਣ ਨਹੀਂ ਮਿਲਦਾ ਜਦੋਂ ਚਲਾਈ ਦਾ ਚੱਬਾ ਵੇ, ਤੇ ਅੰਦਰ ਹੀ ਲਾ ਲਿਆ ਇਹ। ਹਨੇਰ ਖਾਨੇ ਨੇ ਕਾਫੀ ਰਾਤ ਕਹਿਰ ਮਚਾਇਆ ਵੇ, ਕਈ ਕੁਛ ਹੀ ਤੋੜਿਆ ਰਾਤ। ਬੱਤੀ ਵੀ ਨਹੀਂ ਆਈ, ਨੈੱਟ ਨੁੱਟ ਸਭ ਕੁਝ ਬੰਦ ਹੋਏ ਆ। ਚਲੋ ਮਿਲਦੇ ਹਾਂ ਕੱਲ੍ਹ ਨੂੰ ਕਿਸੇ ਹੋਰ ਬਲੌਗ 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।